ਕਰ ਡੀਜ਼ਲ ਨਹੀਂ ਹਲੇ ਆਇਆ।
ਡੀਜ਼ਲ ਨਹੀਂ ਹੈਗਾ ਇੱਥੇ।
ਡੀਜ਼ਲ ਨਹੀਂ ਆਇਆ ਦਾ ਜੀ, ਕਿੰਨੀ ਚਿਰ ਹੋ ਗਈ ਡੀਜ਼ਲ ਕਹਿੰਦੇ, ਡੀਜ਼ਲ ਆਇਆ ਨਹੀਂ ਇੱਥੇ ਹਲੇ। ਤਾਂ ਹੁਣ ਦੋ ਵਜੇ ਤੋਂ ਬਾਅਦ ਡੀਜ਼ਲ ਨਹੀਂ ਆਉਣ ਦਿਆ, ਦੋ ਵਜੇ ਤੋਂ ਬਾਅਦ ਡੀਜ਼ਲ ਰੁਕਿਆ ਹੋਇਆ ਜੀ।
ਹੂੰ
ਤੇ ਮੇਰੇ ਡੈਂਪ ਵਾਧਾ ਜਾਂਦਾ, ਘਟਣਾ ਨਹੀਂ, ਘਟਣਾ ਨਹੀਂ, ਘਟ ਘਟ ਨਹੀਂ ਸਕਦਾ।
ਤੇ ਮਸ਼ੀਨਾਂ ਲੱਗੀਆਂ ਸੀਗੀਆਂ ਨਵੀਆਂ, ਉਹ ਨੇਮ ਪਲੇਟ ਵੀ ਕਹਿ ਸਕਦੇ ਉਦਘਾਟਨ ਵਾਲੀ, ਉਹ ਵੀ ਲੱਗੀ ਪਈ ਆ, ਲੇਕਿਨ ਸਿਰਫ ਇਹ ਉਦਘਾਟਨਾਂ ਦੇ ਵਿੱਚ ਹੀ ਆ ਜਾਂ ਫਿਰ ਫੰਡ ਖਾਨ ਦੇ ਵਿੱਚ?
ਜਿਹੜਾ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਆਉਂਦੇ ਤਾਂ ਅਸੀਂ ਸਭ ਕੁਝ ਕਰਾਂਗੇ, ਜੋ ਵੋਟਾਂ ਪਏ ਨੇ ਉਦੋਂ ਕੋਈ ਨਹੀਂ। ਡੀਜ਼ਲ ਜਦੋਂ ਹੋਊਗਾ ਜੇ ਚੱਲ ਚੱਲਦੀਆਂ ਹੁਣ ਤੱਕ ਫੇਰ ਹੀ ਆ ਨਾ। ਹੁਣ ਉਦੋਂ ਦੂਰ ਦੂਰਾ ਕੂੜਾ ਤੇ ਇੱਥੇ ਤੁਰਿਆ ਆਉਂਦਾ ਫੇਰ, ਜਿੰਨਾ ਇੱਥੋਂ ਜਾਂਦਾ ਨਾ, ਅਸੀਂ ਲਾਗੇ ਆਪਣਾ ਘਰ ਆ, ਜਿੰਨਾ ਇੱਥੋਂ ਜਾਂਦਾ ਉਦੋਂ ਦੂਣਾ ਕੂੜਾ ਉਹਦੀ ਤੁਰਿਆ ਆਉਂਦਾ ਇੱਥੇ। ਮੰਤਰੀ ਆ ਨਾ, ਇਹ ਅੜ ਕੇ ਦੋ ਘੰਟੇ ਇੱਥੇ ਖਲੋਣ ਤੇ ਸਹੀ, ਦੋ ਘੰਟੇ ਖਲੋ ਕੇ ਇੱਥੇ ਡੈਂਪ ਦੇ ਦੋ ਜਣ ਦੋ ਘੰਟੇ ਖਲੋਏ ਨਾ, ਤੇ ਫੇਰ ਇਹਨਾਂ ਪੁੱਛਿਆ ਜਾਵੇ ਤੇ ਕੀ ਹਾਲਤ ਹੁੰਦੀ ਇੱਥੇ ਲੋਕਾਂ ਦੀ। ਜਿਹੜਾ ਸਫਾਈ ਫੇਰ ਕੇ ਆਵਾਂਦਾ ਪੈਸੇ ਦਿਓ ਤੇ ਫੇਰ ਅਸੀਂ ਸਫਾਈ ਕਰਾਂਗੇ, ਨਹੀਂ ਤੇ ਨਹੀਂ ਕਰਾਂਗੇ। ਤੇ ਸਰਕਾਰ ਚਾਹਵੇ ਤੇ ਇੱਕ ਦਸਾਂ ਮਿੰਟਾਂ ਦੇ ਵਿੱਚ ਸਭ ਕੁਝ ਕਰ ਸਕਦੀ ਆ, ਜੇ ਹੁਣ ਚਾਹਵੇ ਤੇ ਇੱਕ ਦਸ ਮਿੰਟ ਵੀ ਨਹੀਂ ਹੋਊਗਾ।
ਲਗਾਤਾਰ ਤੁਹਾਡੇ ਨਾਲ ਗੁਰੂ ਨਗਰੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਹਾਲਾਤ ਗੁਰੂ ਨਗਰੀ ਦੇ ਬਣੇ ਹੋਏ ਨੇ, ਲੇਕਿਨ ਇਸ ਵਕਤ ਦੇ ਅਸੀਂ ਤੁਹਾਨੂੰ ਡੰਪ ਤੇ ਲੈ ਕੇ ਆਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਡੰਪ ਤੇ ਕੰਮ ਜਿਹੜਾ ਆਖਿਆ ਗਿਆ ਸੀਗਾ ਲਗਾਤਾਰ ਚੱਲ ਰਿਹਾ, ਲੇਕਿਨ ਉੱਥੇ ਹੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ। ਤਾਂ ਤੁਸੀਂ ਵੀਰ ਜੀ ਸੁਪਰਵਾਈਜ਼ਰ ਹੋ ਇੱਥੋਂ ਦੇ,
ਹਾਂਜੀ, ਮੈਨੂੰ ਅੱਜ ਹੀ ਹੋਇਆ, ਮੈਂ ਤੇ ਅੱਜ ਹੀ ਆਇਆ, ਹਲੇ ਜੁਆਇਨਿੰਗ ਹੋਈ ਮੇਰੀ।
ਅੱਜ ਜੁਆਇਨਿੰਗ ਹੋਈ ਹੈ?
ਹਾਂਜੀ ਜੀ।
ਕਿਹੜੇ ਕਿਹੜੇ ਮਹਿਕਮੇ 'ਚ ਤੁਸੀਂ ਇੱਥੇ ਹੈਗੇ ਹੋ?
ਮੇਰਾ ਤੇ ਇਹਨਾਂ ਦੇ ਰਿਲੇਟਿਵ ਆਇਆ ਸੀ ਮੈਂ, ਤੇ ਇਹਨਾਂ ਨੇ ਮੈਨੂੰ ਇੱਥੇ ਕਾਰਪੋਰੇਸ਼ਨ ਦਾ ਆਪਣਾ ਸੁਪਰਵਾਈਜ਼ਰ ਦੇ ਤੌਰ 'ਤੇ ਰੱਖਿਆ ਮੈਨੂੰ।
ਹੂੰ ਤਾਂ ਨਿਯੁਕਤੀ ਤੁਹਾਡੀ ਕਿੱਥੋਂ ਹੋਈ ਹੈ, ਸਰਕਾਰ ਵੱਲੋਂ ਹੋਈ ਹੈ ਜਾਂ ਕਿਹਦੇ ਵੱਲੋਂ ਹੋਈ ਹੈ?
ਮੈਂ ਤੇ ਨਹੀਂ, ਸਰਕਾਰ ਵੱਲੋਂ ਨਹੀਂ ਹੋਈ।
ਸਰਕਾਰ ਵੱਲੋਂ ਨਹੀਂ ਹੋਈ, ਪ੍ਰਾਈਵੇਟ ਕੰਪਨੀ ਵੱਲੋਂ ਜੀ।
ਨਹੀਂ। ਹਾਂਜੀ ਹਾਂਜੀ।
ਤਾਂ ਕੀ ਆਖਿਆ ਗਿਆ ਤੁਹਾਨੂੰ ਕਿ ਇੱਥੇ ਕੀ ਕਰਨਾ ਤੁਸੀਂ?
ਮੈਨੂੰ ਉਹਨਾਂ ਨੇ ਇਹੀ ਜਾਣਕਾਰੀ ਦਿੱਤੀ ਕਿ ਤੂੰ ਅਪ- ਜਦੋਂ ਕੰਮ ਸਟਾਰਟ ਹੋਣਾ ਵਾ ਤੇ ਵੀਡੀਓ ਵੂਡੀਓ ਪਾ ਕੇ ਸਾਰੀਆਂ ਗਰੁੱਪਾਂ 'ਚ ਪਾਉਣੀ ਆ, ਕੰਮ ਚੱਲਦਾ ਪਿਆ ਵਾ।
ਪਰ ਕੰਮ ਲਗਾਤਾਰ ਰੁਕਿਆ ਹੋਇਆ, ਕਾਰਨ ਕੀ ਹੈ?
ਕਰ ਕਰ ਡੀਜ਼ਲ ਨਹੀਂ ਹਲੇ ਆਇਆ।
ਡੀਜ਼ਲ ਨਹੀਂ ਹੈਗਾ ਇੱਥੇ।
ਡੀਜ਼ਲ ਨਹੀਂ ਆਇਆ ਦਾ ਜੀ, ਕਿੰਨੀ ਚਿਰ ਹੋ ਗਈ ਡੀਜ਼ਲ ਕਹਿੰਦੇ, ਡੀਜ਼ਲ ਆਇਆ ਨਹੀਂ ਇੱਥੇ ਹਲੇ।
ਹੂੰ ਸਰਕਾਰ ਤਾਂ ਕਹਿੰਦੀ ਆ ਅਸੀਂ ਕੰਮ ਕਰਾ ਰਹੇ ਹਾਂ, ਲੇਕਿਨ ਇਹ ਹਾਲਾਤ ਨੇ ਇੱਥੋਂ ਦੇ।
ਹਾਂਜੀ। ਇਹ ਤੇ ਹੈਗਾ ਕੰਮ ਰੁਕਿਆ, ਬਾਕੀ ਕੰਮ ਸਵੇਰ ਦਾ ਚੱਲਦਾ ਪਿਆ ਕਿੰਨੇ ਚਿਰ, ਹੁਣ ਦੋ ਵਜੇ ਤੋਂ ਬਾਅਦ ਡੀਜ਼ਲ ਨਹੀਂ ਆਉਣ ਦਿਆ, ਦੋ ਵਜੇ ਤੋਂ ਬਾਅਦ ਡੀਜ਼ਲ ਰੁਕਿਆ ਹੋਇਆ ਜੀ ਕੰਮ।
ਹੂੰ ਹੂੰ ਲੇਕਿਨ ਹਾਲਾਤ ਲਗਾਤਾਰ ਮਾੜੇ ਨੇ, ਡੰਪ ਉਸੇ ਦੇ ਉਸੇ ਤਰ੍ਹਾਂ ਦਾ ਹੈਗਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਡੰਪ ਘਟਣ ਦੀ ਗੱਲ ਆਖੀ ਗਈ ਸੀ, ਘਟਿਆ ਨਹੀਂ ਹਾਲੇ ਤੱਕ।
ਨਹੀਂ ਨਹੀਂ, ਹਲੇ ਤਾਂ ਨਹੀਂ ਘਟਿਆ।
ਹੂੰ
ਕੰਮ ਚੱਲਦਾ ਪਿਆ, ਵਿੱਚੋਂ ਸਮਾਨ ਡੀਜ਼ਲ ਕਰਕੇ ਰੁਕ ਜਾਂਦਾ ਵਾ।
ਹੋਰ ਵੀ ਕਾਫੀ ਕਮੀਆਂ ਜਿਹੜੀਆਂ ਚੀਜ਼ ਦੀ ਲੋੜ ਹੈਗੀ ਹੈ ਜਿਹੜੀ ਨਹੀਂ ਇੱਥੇ ਪਹੁੰਚਦੀ।
ਜ਼ਿਆਦਾ ਚਿਰ ਤਾਂ ਡੀਜ਼ਲ ਦੀ ਲੋੜ ਆਉਂਦੀ ਕਿ ਜਿੰਨਾ ਕਾਰਨ ਮੇਨ ਮਸ਼ੀਨਾਂ ਹੀ ਕੰਮ ਕਰਨਗੀਆਂ, ਤੇ ਡੀਜ਼ਲ ਕਰਕੇ ਡੀਜ਼ਲ ਆਉਂਦਾ ਨਹੀਂ, ਤੇ ਇਸ ਕਰਕੇ ਕੰਮ ਰੁਕ ਜਾਂਦਾ ਜੀ।
ਹੂੰ ਤਾਂ ਇਹ ਦੇਖ ਸਕਦੇ ਹੋ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਤਾਂ ਇਹ ਸੁਪਰਵਾਈਜ਼ਰ ਨੇ ਵੀਰ ਹੋਣੀ ਜਿਹੜੇ ਇੱਥੇ ਰੱਖੇ ਗਏ ਨੇ, ਲੇਕਿਨ ਤੁਹਾਨੂੰ ਪਹਿਲਾਂ ਦੱਸ ਦਈਏ ਹੁਣ ਇਹ ਗੁਰੂ ਨਗਰੀ ਦੇ ਬਿਲਕੁਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਫਿਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨੇੜਲੇ ਬੰਨੇ ਇੱਕ ਸਮਾਰਟ ਸਿਟੀ ਕਹਿ ਸਕਦੇ ਹਾਂ ਜੋ ਗੁਰੂ ਨਗਰੀ ਦੀ ਹੈਗੀ ਹੈ, ਕਿਉਂਕਿ ਸਮਾਰਟ ਸਿਟੀ ਦਾ ਆਖਿਆ ਗਿਆ ਸੀਗਾ ਸਰਕਾਰ ਵੱਲੋਂ ਸਮਾਰਟ ਸਿਟੀ ਬਣਾਈ ਗਈ ਹੈ, ਲੇਕਿਨ ਇਹੋ ਜਿਹੀ ਸਮਾਰਟ ਸਿਟੀ ਬਣਾਈ ਗਈ ਹੈ ਜਿੱਥੇ ਕਿ ਕੂੜੇ ਦਾ ਡੰਪ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਜੋ ਕਹਿ ਸਕਦੇ ਲੀਡਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਸੀਗੇ, ਚਾਹੇ ਹਲਕੇ ਦੇ ਵਿਧਾਇਕ ਦੀ ਗੱਲ ਕਰ ਲਈਏ ਜਾਂ ਫਿਰ ਮੇਅਰ ਸਾਹਿਬ ਦੀ ਗੱਲ ਕਰ ਲਈਏ, ਆਖਿਆ ਗਿਆ ਸੀਗਾ ਇਹ ਮਸ਼ੀਨਾਂ ਲਗਾਈਆਂ ਗਈਆਂ ਨੇ। ਤਾਂ ਮਹਿਜ ਜਦੋਂ ਕਹਿ ਸਕਦੇ ਮਸ਼ੀਨਾਂ ਲੱਗੀਆਂ ਸੀਗੀਆਂ ਤਾਂ ਉਦੋਂ ਇੱਥੋਂ ਦੀ ਸਫਾਈ ਹੋਰ ਜ਼ਿਆਦਾ ਸੀਗੀ, ਲੇਕਿਨ ਜੋ ਉਹਦੀਆਂ ਮਸ਼ੀਨਾਂ ਲੱਗੀਆਂ ਗੰਦਗੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਸੁਪਰਵਾਈਜ਼ਰ ਸਾਹਿਬ ਦਾ ਵੀ ਕਹਿਣਾ ਹੈ ਕਿ ਇੱਥੇ ਡੀਜ਼ਲ ਨਹੀਂ ਪਹੁੰਚ ਹੋ ਰਹੀ, ਡੀਜ਼ਲ ਨਹੀਂ ਹੈਗਾ, ਜਿਸ ਦੇ ਕਰਕੇ ਮਸ਼ੀਨਾਂ ਬੰਦ ਪਈਆਂ ਨੇ। ਲੇਕਿਨ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਦੇ ਹਾਂ, ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸਰਕਾਰ ਅਕਸਰ ਕਹਿੰਦੀ ਹੈ ਅਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ, ਇਹ ਕੰਮ ਹੋ ਰਹੇ ਨੇ ਗਰਾਊਂਡ ਲੈਵਲ ਤੇ, ਇਹ ਹਾਲਾਤ ਨੇ ਗੁਰੂ ਨਗਰੀ ਦੇ। ਪੰਜਾਬ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਹਰ ਸ਼ਹਿਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਲੇਕਿਨ ਗੁਰੂ ਨਗਰੀ ਦੇ ਕੀ ਹਾਲਾਤ ਨੇ ਉਹ ਵੀ ਸਾਂਝੇ ਕਰ ਰਹੇ ਹਾਂ। ਤਾਂ ਬਜ਼ੁਰਗੋ, ਲਗਾਤਾਰ ਸਿਆਸਤਦਾਨ ਆਉਂਦੇ ਨੇ ਤੁਹਾਡੇ ਇਲਾਕੇ ਚ ਆਉਂਦੇ ਨੇ, ਤੁਹਾਨੂੰ ਭਰੋਸੇ ਚ ਲੈਂਦੇ ਨੇ ਕਿ ਹਾਲਾਤ ਠੀਕ ਕਰ ਰਿਹਾ, ਹਾਲਾਂਕਿ ਇੰਨਾ ਕੁ ਇਲਾਕੇ ਦਾ ਮਾੜਾ ਹਾਲ ਹੈ, ਇੱਥੋਂ ਦੇ ਡੀਐਨਏ ਵੀ ਚੇਂਜ ਹੋ ਚੁੱਕੇ ਨੇ, ਕਿਉਂਕਿ
ਰਿਸ਼ਤੇਦਾਰ ਵੀ ਨਹੀਂ, ਰਿਸ਼ਤੇਦਾਰ ਵੀ ਨਹੀਂ ਆ ਕੇ ਖਲੋਸ਼, ਰਿਸ਼ਤੇਦਾਰ ਵੀ ਆਉਂਦੇ ਆ ਤੇ ਉਹ ਆਂਦੇ ਨਹੀਂ ਨਹੀਂ ਅਸੀਂ ਹੁਣ ਜਾਣਾ ਨਹੀਂ ਉੱਥੇ, ਕਿਉਂਕਿ ਰਿਸ਼ਤੇਦਾਰ ਆਉਂਦਾ ਨਾ ਕੋਈ ਵਿਆਹ ਸ਼ਾਦੀ ਆ ਚਾਹੇ ਕੋਈ ਤਰ੍ਹਾਂ ਭੈਣ ਭਰਾ ਮਿਲਣ ਵਾਸਤੇ, ਜੇ ਇੱਥੋਂ ਲਾਗੋਂ ਲੰਘਦਾ ਨਾ, ਆਂਦੇ ਨਹੀਂ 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 ਅਸੀਂ ਤੇ ਉੱਥੇ ਨਹੀਂ ਜਾਣਾ, ਬਿਲਕੁਲ ਨਹੀਂ ਜਾਣਾ। ਜੇ ਇਹਨਾਂ ਨੇ ਗੌਰਮੈਂਟ ਨੇ ਆਖਿਆ ਕੁੱਤਿਆਂ ਦਾ ਇਲਾਜ ਕਰਾਂਗੇ, ਕੁੱਤੇ ਹੱਡਾ ਰੋੜੇ ਤੋਂ ਵੀ ਜ਼ਿਆਦਾ ਕੁੱਤੇ ਇੱਥੇ ਆ, ਬਹੁਤ ਜ਼ਿਆਦਾ, ਬੜੀ ਬੜੀ ਹਾਲਤ ਮੰਦੀ ਆ, ਨਾ ਕੋਈ ਜਨਾਨੀ ਜਾ ਸਕਦੀ ਆ, ਨਾ ਕੋਈ ਬੱਚਾ ਲੰਘ ਸਕਦਾ, ਬਹੁਤ ਹਾਲਤ ਮਾੜੇ ਆ, ਬਹੁਤ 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 ਮਾੜੇ ਹਾਲਾਤ।
ਵਾਧੂ ਮਾੜੇ ਹਾਲਾਤ ਕੀਤੇ ਹੋਏ ਨੇ।
ਇਹਨਾਂ ਨੇ ਕੁੱਤਿਆਂ ਦੇ ਆਖਿਆ ਸੀ ਤੇ ਆਖਿਆ ਸੀ ਕੁੱਤੇ ਜਿਹੜੇ ਆ ਅਸੀਂ ਇਹਨਾਂ ਨੂੰ ਰੋਕਥਾਮ ਕਰਾਂਗੇ ਕਿ ਥਾਂ ਖੜਾਂਗੇ। ਇਹਨਾਂ ਦੇ ਤਾਂ ਕੁੱਤਾ ਕੋਈ ਕੋਈ ਅੜਥਾਣ ਕੋਈ ਬੰਦਾ ਆਇਆ ਨਹੀਂਗਾ ਇੱਥੇ ਕੁੱਤਾ ਫੜਨ ਵਾਸਤੇ। ਚਾਹੇ
ਪਰ ਉਹਦੇ ਨਾਲ ਨਾਲ SmartCity ਕਹਿੰਦੇ ਸੀਗੇ, ਹਾਲਾਤ ਕਹਿੰਦੇ ਸੀ ਕੂੜੇ ਦਾ ਡੰਪ ਚੁਕਾਵਾਂਗੇ, ਲੱਗਦਾ ਨਹੀਂ ਹੋਰ ਖਲਾਰਾ ਪੈ ਗਿਆ?
ਨਹੀਂ ਜੀ ਨਹੀਂ, ਇਹ ਤੇ ਮੇਰੇ ਡੈਂਪ ਵਾਧਾ ਜਾਂਦਾ, ਘਟਣਾ ਨਹੀਂ, ਘਟਣਾ ਨਹੀਂ, ਘਟ ਘਟ ਨਹੀਂ ਸਕਦਾ
ਇਹ ਮਸ਼ੀਨਾਂ ਲੱਗੀਆਂ ਸੀਗੀਆਂ ਨਵੀਆਂ, ਉਹ ਨੇਮ ਪਲੇਟ ਵੀ ਕਹਿ ਸਕਦੇ ਉਦਘਾਟਨ ਵਾਲੀ, ਉਹ ਵੀ ਲੱਗੀ ਪਈ ਆ, ਲੇਕਿਨ ਸਿਰਫ ਇਹ ਉਦਘਾਟਨਾਂ ਦੇ ਵਿੱਚ ਹੀ ਆ ਜਾਂ ਫਿਰ ਫੰਡ ਖਾਨ ਦੇ ਵਿੱਚ?
ਨਾ। ਜਿਹੜਾ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਆਉਂਦੇ ਤਾਂ ਅਸੀਂ ਸਭ ਕੁਝ ਕਰਾਂਗੇ, ਜੋ ਵੋਟਾਂ ਪਏ ਨੇ ਉਦੋਂ ਕੋਈ ਨਹੀਂ,
ਭਗਵੰਤ ਮਾਨ ਹੁਣੀ ਆਂਦੇ ਆ ਜੀ ਪੰਜਾਬ ਦਾ ਸੁਧਾਰ ਕਰ ਰਹੇ ਆ, ਇੱਥੇ ਦਿਖਦਾ
ਕੋਈ ਸੁਧਾਰ ਨਾ, ਕੋਈ ਸੁਧਾਰ ਨਹੀਂ ਹੈਗਾ, ਸੁਧਾਰ ਹੈਗਾ ਨਹੀਂ। ਜੇ ਸੁਧਾਰ ਹੋਵੇ ਤੇ ਫਿਰ ਉਹਨੂੰ ਜੇ ਚਾਹਵੇ ਨਾ ਗੌਰਮੈਂਟ ਇੱਕ ਦੋ ਘੰਟਿਆਂ ਦੇ ਵਿੱਚ ਸਭ ਕੁਝ ਕਰ ਸਕਦੀ, ਦੋ ਘੰਟਿਆਂ ਦੇ ਵਿੱਚ। ਜੇ ਉਹ ਸਰਕਾਰਾਂ ਹੀ ਮਾੜੀਆਂ ਤਾਂ ਕੀ ਕਰ ਸਕਦਾ। ਜੇ ਅਕਾਲੀ ਸਰਕਾਰ ਉਹ ਆਈ ਉਹਨਾਂ ਨੇ ਆਖਿਆ ਅਸੀਂ ਕਰਾਂਗੇ, ਜੇ ਕਾਂਗਰਸ ਸਰਕਾਰ ਉਹਨਾਂ ਅਸੀਂ ਕਰਾਂਗੇ, ਜਾਂ ਆਮ ਪਾਰਟੀ ਲੋਕਾਂ ਨੇ ਬਣੀ ਤੇ ਇਹਨਾਂ ਨੇ ਆਖਿਆ ਕੁੱਖ ਨਹੀਂ ਕਰਨਾ।
ਆਮ ਪਾਰਟੀ ਵੱਲੋਂ ਕੁਝ ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ ਕਿਹਾ ਗਿਆ ਸੀਗਾ ਮਸ਼ੀਨਾਂ ਨਵੀਆਂ ਲਿਆਂਦੀਆਂ ਜੀ, ਤਾਂ ਲੇਕਿਨ ਹੁਣ ਇਹਨਾਂ ਦੇ ਹੀ ਜਿਹੜੇ ਸੁਪਰਵਾਈਜ਼ਰ ਕਹਿ ਰਹੇ ਨੇ ਕਿ ਡੀਜ਼ਲ ਨਹੀਂ ਹੈਗਾ ਇਹਨਾਂ ਨੂੰ ਚਲਾਉਣ ਲਈ।
ਡੀਜ਼ਲ ਜਦ ਹੋਊਗਾ ਜੇ ਚੱਲ ਚੱਲਦੀਆਂ ਹੁਣ ਤੱਕ ਫੇਰ ਹੀ ਆ ਨਾ, ਹੁਣ ਉਦੋਂ ਦੂਰ ਦੂਰਾ ਕੂੜਾ ਤੇ ਇੱਥੇ ਤੁਰਿਆ ਆਉਂਦਾ ਫੇਰ, ਜਿੰਨਾ ਇੱਥੋਂ ਜਾਂਦਾ ਨਾ, ਅਸੀਂ ਲਾਗੇ ਆਪਣਾ ਘਰ ਆ, ਜਿੰਨਾ ਇੱਥੋਂ ਜਾਂਦਾ ਉਦੋਂ ਦੂਣਾ ਕੂੜਾ ਉਦੀ ਤੁਰਿਆ ਆਉਂਦਾ ਇੱਥੇ।
ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਆਮ ਤੌਰ ਤੇ ਲੱਗਦੀਆਂ?
ਬਿਮਾਰੀਆਂ ਛੱਡ ਕੇ ਤੁਸੀਂ ਇੱਥੇ ਪੁੱਛ ਹੀ ਨਹੀਂ ਸਕਦਾ। ਜੇ ਦਸ ਮਿੰਟ ਜਿਹੜੇ ਮੰਤਰੀ ਆ ਨਾ ਇਹ ਅੜ ਕੇ ਦੋ ਘੰਟੇ ਇੱਥੇ ਖਲੋਣ ਤੇ ਸਹੀ, ਦੋ ਘੰਟੇ ਖਲੋ ਕੇ ਇੱਥੇ ਡੈਂਪ ਦੇ ਦੋ ਜਣ ਦੋ ਘੰਟੇ ਖਲੋਏ ਨਾ ਤੇ ਫੇਰ ਇਹਨਾਂ ਪੁੱਛਿਆ ਜਾਵੇ ਤੇ ਕੀ ਹਾਲਤ ਹੁੰਦੀ ਇੱਥੇ ਲੋਕਾਂ ਦੀ।
ਪਰ ਲੋਕ ਇੱਥੋਂ ਦੇ ਕਾਫੀ ਤੰਗ ਹੈਗੇ ਨੇ।
ਬੜੇ ਤੰਗ ਲੋਕੀ, ਬੜੇ ਤੰਗ। ਜੇ ਕੂੜਾ ਜਿੱਥੇ ਜੀ ਕਰਦਾ ਉੱਥੇ ਕੋਈ ਸੁੱਟ ਕੇ ਚਲੇ ਜਾਂਦਾ ਹੈ, ਕੋਈ ਸਫਾਈ ਸਫਾਈ ਕਰਨ ਵੀ ਨਹੀਂ ਆਉਂਦਾ।
ਇਹ SmartCity ਕਹੀ ਗਈ ਸੀ, ਆ ਲੱਗਦਾ ਇਹ SmartCity ਹੈਗੀ ਹੈ?
ਕੋਈ SmartCity ਹੈਗੀ ਨਹੀਂ, ਕੋਈ ਹੈਗੀ ਨਹੀਂ। ਲਾਗੇ ਸਾਡੇ ਦੂਜਾ ਰੇਲ ਦਾ ਫਾਟਕ ਆ, ਫਾਟਕ ਤੇ ਵੀ ਉੱਥੇ ਸੁੱਟ ਕੇ ਚਲੇ ਜਾਂਦੇ, ਕੋਈ ਸਫਾਈ ਸੇਵਕ ਨਹੀਂ, ਸੇਵਕ ਨਹੀਂ ਆਉਂਦਾ, ਕੋਈ ਲੈਣ ਨਹੀਂ ਜਾ ਕੇ, ਗੰਦ ਉਤਰਾਂ ਦਾ ਉਤਰਾਂ ਹੀ ਪਿਆ।
ਸਰਕਾਰ ਕਹਿੰਦੀ ਅਸੀਂ ਬਹੁਤ ਨਵੇਕਲਾ ਕੰਮ ਕਰ ਰਹੇ ਹਾਂ, ਪੰਜਾਬ ਸੁਧਾਰ,
ਮੈਂ ਕੋਈ ਕੋਈ ਨਹੀਂ ਵੇਖਣਾ, ਜਿਹੜਾ ਜਿਹੜਾ ਸਫਾਈ ਸੇਵਕ ਆਉਂਦਾ ਪੈਸੇ ਦਿਓ ਤੇ ਫੇਰ ਅਸੀਂ ਸਫਾਈ ਕਰਾਂਗੇ, ਨਹੀਂ ਤੇ ਨਹੀਂ ਕਰਦੇ, ਕੋਈ ਕਰਦਾ ਹੀ ਨਹੀਂ।
ਮਤਲਬ ਭੋਰਾ ਵੀ ਸੁਣਵਾਈ ਸੁਣਵਾਈ ਨਹੀਂ ਹੈ।
ਮੈਂ ਨਾ ਕੋਈ ਸੁਣਵਾਈ ਕੋਈ ਕੋਈ ਕਿਸੇ ਤੇ ਵੀ ਨਹੀਂ ਹੈਗੀ, ਕਿਤੇ ਵੀ ਕੋਈ ਸਫਾਈ ਸਫਾਈ ਵਾਲੇ
ਇਹ ਮਸ਼ੀਨਾਂ ਲਵਾਉਣ ਦਾ ਫਿਰ ਕੀ ਫਾਇਦਾ ਹੈਗਾ? ਇਹ ਤੇ ਫਿਰ ਤੁਹਾਡੀ ਭੋਲੀ ਭਾਲੀ ਜਨਤਾ ਨਾਲ ਫਿਰ ਧੋਖਾ ਧੜੇ ਵਾਲੀ ਗੱਲ ਹੈ।
ਇਹ ਤੇ ਧੋਖਾ ਧੜੀ ਆ, ਕੋਈ ਗੱਲ ਹੀ ਕੋਈ ਨਹੀਂ। ਤੇ ਜੇ ਕੋਈ ਚੱਲ ਗਿਆ ਚੱਲ ਗਿਆ, ਨਹੀਂ ਚੱਲ ਗਿਆ ਤੇ ਨਹੀਂ ਸਹੀ। ਜਿੰਨੇ ਜਿੰਨਾ ਜਦੋਂ ਦੀਆਂ ਮਸ਼ੀਨਾਂ ਲੱਗੀਆਂ ਹੁੰਦਾ, ਜੇ ਕੰਮ ਹੋਇਆ ਹੁੰਦਾ ਹੁਣ ਨੂੰ ਕਹਿਦਾ ਹੋਗਦਾ ਤੇ ਹੁਣ ਇਹ ਵਿਚਾਰੇ ਕੀ ਕਰ ਸਕਦੇ ਜਿਹੜੇ ਬੰਦੇ।
ਲੱਗਦਾ ਕਿ ਹੁਣ ਇਲਾਕਾ ਨਿਵਾਸੀ ਵੀ ਬੋਲ ਬੋਲ ਥੱਕ ਗਏ ਨੇ ਕਿ ਸਾਡਾ ਸੁਧਾਰ ਕੀਤਾ ਜਾਵੇ।
ਨਹੀਂ ਜੀ, ਜਦੋਂ ਵੋਟਾਂ ਆਉਂਦੀਆਂ ਤਾਂ ਸਾਰੇ ਆਉਂਦੇ ਇੱਥੇ, ਉਦੋਂ ਆਂਦੇ ਅਸੀਂ ਇਹ ਚੁਕਾਵਾਂਗੇ ਤੇ ਪਰ ਚੁਕਾਉਂਦਾ ਕੋਈ ਨਹੀਂ।
ਤਾਂ ਹੁਣ ਜੇ ਆਮ ਪਾਰਟੀ ਵਾਲੇ ਆਉਣਗੇ ਤਾਂ ਹੁਣ ਉਹਨਾਂ ਨੂੰ ਉਹਨਾਂ ਦੇ ਨਾਲ ਖੜਿਆ ਜਾਊਗਾ, ਕਿਉਂਕਿ ਇੰਨੀ ਵਾਰ ਸਾਢੇ ਚਾਰ ਸਾਲ ਦੀ ਸਰਕਾਰ ਪੂਰੀ ਹੋ ਗਈ ਹੈ।
ਇੱਥੇ ਜਿਹੜਾ ਵੀ ਜਿਹੜਾ ਮੰਤਰੀ ਆ ਚਾਹੇ ਦੂਜੇ ਆ ਨਾ, ਉਹ ਆਣ ਕੇ ਇੱਕ ਦੋ ਘੰਟੇ ਘੰਟਾ ਇੱਥੇ ਬਹਿ ਕੇ ਵੇਖਣ, ਫੇਰ ਪਤਾ ਲੱਗਦਾ ਤੇ ਕੀ ਹਾਲਤ ਹੁੰਦੀ ਆ। ਆਉਂਦੇ ਆ ਦੋ ਮਿੰਟ ਫੋਟੋ ਖਿਚਾ ਕੇ ਚਲੇ ਜਾਂਦੇ, ਚੋਟੀ ਅਸੀਂ ਕਰਾਤਾ ਜੀ।
ਇਹੋ ਜਿਹੀਆਂ ਪਲੇਟਾਂ ਲੱਗਦੀਆਂ ਨੇ।
ਹਾਂਜੀ, ਇਹੋ ਜਿਹੀ ਲੱਗਦੀਆਂ। ਜੇ ਇਹਨਾਂ ਨੇ ਰੋਜ਼ ਮੋਬਾਈਲ ਚ ਆਉਂਦਾ ਏ, ਕੁੱਤਿਆਂ ਦਾ ਹੀ ਆਸਤਾ ਏ, ਕੁੱਤਾ ਇੱਥੋਂ ਇੱਕ ਵੀ ਨਹੀਂ ਫੜਨ ਵਾਸਤੇ, ਇੱਕ ਵੀ ਤੇ ਨਹੀਂ ਤੇ ਵੇਖ ਲਓ ਕੁੱਤੇ ਪਾੜਨ ਤੱਕ ਜਾਂਦੇ
ਅੱਛਾ, ਇੱਕ ਦਸ ਲੱਖ ਰੁਪਏ ਦਾ ਕਾਰਡ ਵੱਲੋਂ ਕਿਹਾ ਸੀਗਾ ਕਿ ਇਹਨਾਂ ਨੇ ਕਿ ਇਹ ਸਰਕਾਰੀ ਕਾਰਡ ਬਣਾ ਰਹੇ ਆ, ਇਲਾਜ ਫ੍ਰੀ ਹੋਊਗਾ। ਲੱਗਦਾ ਕਿ ਕਾਰਡ ਦਾ ਕੋਈ ਫਾਇਦਾ ਮਿਲੂਗਾ? ਹਾਲੇ ਤੱਕ ਤੇ ਇਹੋ ਜਿਹੇ ਹਾਲਾਤ ਨਹੀਂ ਸੈੱਟ ਹੋਏ।
ਨਾ ਜੀ। ਕਾਰਡ ਦਾ ਤਾਂ ਹੁਣ ਪਤਾ ਲੱਗੂਗਾ ਨਾ ਗਾੜੀ ਜਦੋਂ ਕੋਈ ਕਿਸੇ ਨੂੰ ਮਿਲੂਗਾ ਤਾਂ ਫੇਰ ਹੀ ਆ। ਚਲੋ ਅੱਗੇ ਪੰਜ ਲੱਖ ਦਾ, ਜੋ ਪੰਜ ਲੱਖ ਦਾ ਹੈਗਾ ਸੀ ਲੋਕ ਦੇ ਲੋਕਾਂ ਨੂੰ ਮਿਲਿਆ ਵੀ ਹੈਗਾ ਇਹ।
ਪਰ ਲੱਗਦਾ ਕਿ ਸਰਕਾਰ ਦੇ ਹਾਲਾਤ ਠੀਕ ਹੈਗੇ ਨੇ ਪੰਜਾਬ ਦੇ ਵਿੱਚ, ਕੋਈ ਭਰੋਸਾ ਜਤਾ ਸਕਦਾ ਸਰਕਾਰ ਤੇ ਜੋ ਜਿਵੇਂ ਦੇ ਹਾਲਾਤ ਆ, ਮੂੰਹ ਬੋਲਦੀਆਂ ਤਸਵੀਰਾਂ ਨੇ?
ਜੇ ਤੇ ਜੇ ਤੇ ਸਰਕਾਰ ਚਾਹਵੇ ਤੇ ਇੱਕ ਦਸਾਂ ਮਿੰਟਾਂ ਦੇ ਵਿੱਚ ਸਭ ਕੁਝ ਕਰ ਸਕਦੀ ਆ, ਜੇ ਹੁਣ ਚਾਹਵੇ ਤੇ ਇੱਕ ਦਸ ਮਿੰਟ ਵੀ ਨਹੀਂ ਹੋਗਦਾ ਨਾ ਕੋਈ ਗੱਲ ਹੀ।
ਨਹੀਂ ਚਾਹੁੰਦੇ। ਭਗਵੰਤ ਮਾਨ ਨੂੰ ਕਿਵੇਂ ਵੇਖਦੇ ਹੋ ਮੁੱਖ ਮੰਤਰੀ ਬਤੌਰ, ਕੀ ਸਹੀ ਹੈ?
ਮੁੱਖ ਮੰਤਰੀ ਉਹਨਾਂ ਕੀਤੇ ਦੇ ਕੰਮ ਹੀ ਸਹੀ, ਪਰ ਗਾੜੀ ਜਿਹੜੀ ਮਗਲੋਂ ਤਾਣਾ ਵਾਣਾ ਵਿਗੜਿਆ ਉਹ ਨਹੀਂ ਨਾ ਸਹੀ ਹੋਣ ਡਿਆ।
ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੀਆਂ ਕਿ ਗੁਰੂ ਨਗਰੀ ਦੇ ਵਿੱਚ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ। ਇਹ ਉਹ ਡੰਪ ਹੈ ਜਿੱਥੇ ਕਿ ਅਕਸਰ ਸਿਆਸਤ ਹੁੰਦੀ ਹੈ, ਕਿਉਂਕਿ ਗੁਰੂ ਨਗਰੀ ਦੀ ਸਿਆਸਤ ਦੀ ਗੱਲ ਕਰੀਏ, ਵਿਧਾਇਕਾਂ ਦੀ ਗੱਲ ਕਰੀਏ, ਮੇਅਰਸ਼ਿਪ ਦੀ ਗੱਲ ਕਰੀਏ, ਤਾਂ ਇਸ ਨੂੰ ਲੈ ਕੇ ਹਰ ਵਾਰੀ ਜਿਹੜਾ ਇੱਕ ਮੁੱਦਾ ਬਣਾ ਦਿੱਤਾ ਜਾਂਦਾ ਕਿ ਅਸੀਂ ਜਿਹੜਾ ਵੀ ਕੋਈ ਆਏਗਾ ਇਸ ਨੂੰ ਸਭ ਤੋਂ ਪਹਿਲਾਂ ਹਟਵਾਇਆ ਜਾਊਗਾ ਇਸ ਡੰਪ ਨੂੰ।
ਕਿਉਂਕਿ ਇੱਥੇ ਪਹਿਲਾਂ ਕਈ ਵਾਰ ਗੱਲ ਹੋਈ ਇੱਥੇ ਪਿੱਚ ਬਣੇਗੀ, ਗਰਾਊਂਡ ਬਣੇਗੀ, ਲੇਕਿਨ ਆਹ ਗਰਾਊਂਡ ਦੇਖ ਸਕਦੇ ਹੋ ਕੂੜੇ ਦੀ ਗਰਾਊਂਡ ਆ। ਤਾਂ ਇੱਥੇ ਵੱਖ-ਵੱਖ ਸਿਆਸਤਦਾਨ ਜਦੋਂ ਪਹੁੰਚੇ, ਵੱਖ-ਵੱਖ ਵਿਧਾਇਕ ਪਹੁੰਚੇ, ਮੇਅਰ ਜੋ ਨੇ ਗੁਰੂ ਨਗਰੀ ਦੇ ਉਹ ਪਹੁੰਚੇ, ਉਦੋਂ ਆਖਿਆ ਗਿਆ ਕਿ ਸ਼ਹਿਰ ਦੇ ਹਾਲਾਤ ਠੀਕ ਕਰਾਂਗੇ। ਕੂੜੇ ਦੀ ਲਿਫਟਿੰਗ ਨੂੰ ਲੈ ਕੇ ਜਾਂ ਫਿਰ ਇਸ ਕੂੜੇ ਨੂੰ ਚੁਕਾਉਣ ਨੂੰ ਲੈ ਕੇ ਇਹ ਵੱਡੀਆਂ ਮਸ਼ੀਨਾਂ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਮਸ਼ੀਨਾਂ ਦਿਖਾਈਆਂ ਜਾਣ, ਇਦਾਂ ਦੀਆਂ ਮਸ਼ੀਨਾਂ ਜਿਹੜੀਆਂ ਲੱਗੀਆਂ, ਲੇਕਿਨ ਅੱਜ ਹਾਲਾਤ ਕੀ ਨੇ ਕਿ ਇਹਨਾਂ ਨੂੰ ਚਲਾਉਣ ਵਾਸਤੇ ਡੀਜ਼ਲ ਨਹੀਂ ਹੈਗਾ। ਤਾਂ ਇਹ ਹਾਲਾਤ ਨੇ ਗੁਰੂ ਨਗਰ ਦੇ, ਜਿਹਨੂੰ ਕਿ SmartCity ਆਖਿਆ ਜਾਂਦਾ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਗੁਰਸਿੱਖ ਸੰਗਤਾਂ ਆਉਂਦੀਆਂ ਦਰਸ਼ਨ ਦਿਦਾਰੇ ਕਰਨ ਲਈ, ਤਾਂ ਉੱਥੋਂ ਦੇ ਇਹ ਹਾਲਾਤ ਹੈਗੇ ਨੇ। ਤਾਂ ਸਰਕਾਰ ਜ਼ਰੂਰ ਆਪਣੇ ਪੱਧਰ ਦੇ ਉੱਤੇ ਕਹਿੰਦੀ ਹੈ ਕਿ ਅਸੀਂ ਹਾਲਾਤ ਠੀਕ ਕਰਦੇ ਹਾਂ, ਲੇਕਿਨ ਗਰਾਊਂਡ ਰਿਐਲਿਟੀ ਕੀ ਆ, ਤੁਹਾਡੇ ਨਾਲ ਉਹ ਤਸਵੀਰ ਸਾਂਝੀ ਕੀਤੀ। ਹਾਲਾਂਕਿ ਇੱਥੇ ਖੜਨਾ ਔਖਾ ਹੋ ਰਿਹਾ, ਜਿੰਨੀ ਜ਼ਿਆਦਾ ਸਮੈਲ ਹੈ ਇੱਥੇ, ਇਨਫੈਕਸ਼ਨ ਹੋਣ ਦਾ ਆਮ ਤੌਰ ਤੇ ਡਰ ਰਹਿੰਦਾ। ਲੇਕਿਨ ਜਦੋਂ ਵਿਧਾਇਕ ਆਉਂਦੇ ਨੇ, ਉਹ ਪਲੇਟ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪਲੇਟਾਂ ਦਿਖਾਈਆਂ ਜਾਣ ਜਿਹੜੀਆਂ ਕਿ ਨਾਮ ਦੀਆਂ ਪਲੇਟਾਂ ਲੱਗਦੀਆਂ ਨੇ। ਜੇਕਰ ਅਸੀਂ ਕੰਮ ਦੀ ਗੱਲ ਕਰੀਏ ਤਾਂ ਕੰਮ ਨਹੀਂ ਹੋ ਰਿਹਾ। ਤਾਂ ਇਹ ਹਾਲਾਤ ਲਗਾਤਾਰ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ, ਕੱਲੇ ਕੱਲੇ ਇਲਾਕੇ ਦੇ ਵਿੱਚ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਕੱਲੇ ਕੱਲੇ ਹਾਲਾਤ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜੋ ਗਰਾਊਂਡ ਰਿਐਲਿਟੀ ਹੈ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ, ਕਿ ਹੱਕ ਸੱਚ ਦੀ ਆਵਾਜ਼ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿੱਦਾਂ ਦੇ ਹਾਲਾਤ ਪੰਜਾਬ ਭਰ ਦੇ ਵਿੱਚ ਬਣੇ ਹੋਏ ਨੇ। ਸਰਕਾਰਾਂ ਵਾਅਦੇ ਕਰਦੀਆਂ ਨੇ, ਦਾਅਵੇ ਕਰਦੀਆਂ ਨੇ, ਲੇਕਿਨ ਹਾਲਾਤ ਕੀ ਨੇ ਉਹ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਪੰਜਾਬ ਭਰ ਦੇ ਵਿੱਚ SmartCity ਆਖੀ ਜਾਂਦੀ ਹੈ ਕਿ ਸਮਾਰਟ ਸਿਟੀਆਂ ਹੈਗੀਆਂ ਨੇ, ਕਿ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦੇ ਬਿਲਕੁਲ ਧਿਆਨ ਰੱਖਾਂਗੇ। ਇਹ ਮਹਿਜ ਇੱਕ ਕਿਲੋਮੀਟਰ ਦੂਰ ਵੀ ਨਹੀਂ ਹੋਣਾ ਗੁਰੂ ਘਰਾਂ ਤੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂ ਫਿਰ ਗੁਰਦੁਆਰਾ ਸ਼ਹੀਦਗੰਜ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਤੇ ਸੰਗਤ ਆਉਂਦੀ ਹੈ। ਤਾਂ ਕਿੰਨਾ ਕੁ ਜ਼ਿਆਦਾ ਹਾਲਾਤ ਇੱਥੋਂ ਦੇ ਮਾੜੇ ਹੈਗੇ ਨੇ, ਉਹ ਤਸਵੀਰਾਂ ਤੁਹਾਡੇ ਨਾਲ ਕੱਢ ਕੇ ਲਿਆਵਾਂਗੇ, ਸਾਂਝੀਆਂ ਕਰਾਂਗੇ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸੁਨਕ, ਜਗਬਾਣੀ ਟੀਵੀ, ਸ਼੍ਰੀ Amritsar ਸਾਹਿਬ।